ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇੱਕ ਵਾਰ ਫਿਰ ਤੋਂ ਪਾਕਿਸਤਾਨ ਨੂੰ ਕੰਬਣੀ ਛਿੜ ਚੁੱਕੀ ਹੈ। ਕੰਬਣੀ ਛਿੜਨ ਦਾ ਕਾਰਨ ਇਹ ਹੈ ਕਿ ਇੰਡੀਆ ਦੇ ਵੱਲੋਂ ਜੋ ਨਵੇਂ ਡਰੋਨ ਸਿਸਟਮ ਹੈ, ਉਸ ਦਾ ਨਿਰੀਖਣ ਕੀਤਾ ਗਿਆ, ਜਿਸ ਤੋਂ ਬਾਅਦ ਪਾਕਿਸਤਾਨ ਦੇ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਕਿਹੜਾ ਉਹ ਡਰੋਨ ਸਿਸਟਮ ਹੈ, ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ, ਪਰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਦਾ ਸਫਲ ਪ੍ਰੀਖਣ ਜਿਹੜਾ ਹੈ ਕੀਤਾ ਗਿਆ। ਤਾਂ ਖਤਰਨਾਕ ਡਰੋਨ ਕਿਲਰ ਦਾ ਸਫਲ ਪ੍ਰੀਖਣ ਕੀਤਾ ਗਿਆ ਹੈ ਭਾਰਤ ਦੇ ਵੱਲੋਂ ਤੇ ਅਜਿਹੇ ਦੇ ਵਿੱਚ ਪਾਕਿਸਤਾਨ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਵਿਖਾਈ ਦੇ ਰਿਹਾ ਹੈ। ਜਦ ਡਰੋਨ ਸਿਸਟਮ ਹੈ ਭਾਰਗਸਵਰ ਕਾਊਂਟਰ ਡਰੋਨ ਸਿਸਟਮ ਦਾ ਜੋ ਹੈ ਸਫਲ ਪ੍ਰੀਖਣ ਕੀਤਾ ਗਿਆ ਹੈ। Solar Defence and Aerospace Limited ਦੇ ਵੱਲੋਂ ਜੋ ਹੈ ਇੱਕ ਬਹੁਤ ਹੀ ਘੱਟ ਕੀਮਤ ਦੇ ਵਾਲਾ counter drone system hard kill mode Bhargavastra ਤਿਆਰ ਕੀਤਾ ਗਿਆ। ਇਸ ਦੇ ਵਿੱਚ ਇੱਕ ਤੋਂ ਵੱਧ ਡਰੋਨਾਂ ਦੇ ਖਤਰੇ ਦਾ ਮੁਕਾਬਲਾ ਕਰਨ ਦੇ ਲਈ ਇਸ ਦੀ ਕਪੈਸਿਟੀ ਜਿਹੜੀ ਹੈ ਰੱਖੀ ਗਈ ਹੈ। ਆਰਮੀ ਏਅਰ ਡਿਫੈਂਸ ਦੇ ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਗੋਪਾਲਪੁਰ ਵਿਖੇ ਰਾਕੇਟ ਦੇ ਲਈ ਤਿੰਨ ਪ੍ਰੀਖਣ ਕੀਤੇ ਗਏ। ਇੱਕ ਇੱਕ ਰਾਕੇਟ ਦਾਗ ਕੇ ਦੋ ਪ੍ਰੀਖਣ ਜਿਹੜੇ ਆ ਕੀਤੇ ਗਏ ਨੇ ਤੇ ਇੱਕ ਟ੍ਰਾਇਲ 2 ਸੈਕਿੰਡ ਦੇ ਅੰਦਰ ਸਲਵੋ ਮੋਡ ਦੇ ਵਿੱਚ ਦੋ ਰਾਕੇਟ ਜਿਹੜੇ ਆ ਦਾਗੇ ਜਾਂਦੇ ਨੇ। ਤਾਂ ਇਸ ਸਫਲ ਪ੍ਰੀਖਣ ਤੋਂ ਬਾਅਦ ਹੁਣ ਦੁਸ਼ਮਣ ਮੁਲਕਾਂ ਨੂੰ ਸੋਚਣ ਦੇ ਲਈ ਮਜਬੂਰ ਹੋ ਜਾਣਾ ਪਏਗਾ ਕਿ ਭਾਰਤ ਕਿੱਡੀ ਵੱਡੀ ਤਾਕਤਵਰ ਦੇਸ਼ ਹੈ। ਬੇਸ਼ੱਕ ਉਹ ਵਿਕਾਸਸ਼ੀਲ ਦੇਸ਼ਾਂ ਦੀ ਸੂਚੀ ਦੇ ਵਿੱਚ ਆਉਂਦਾ ਹੈ, ਪਰ ਜੇਕਰ ਉਸ ਦੀ ਤਾਕਤ ਦਾ ਅੰਦਾਜ਼ਾ ਲਗਾਉਣਾ ਹੈ ਤਾਂ ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ ਜਾਂ ਫਿਰ ਹੁਣ ਇਹ ਜਿਹੜਾ ਸਫਲ ਪ੍ਰੀਖਣ ਕੀਤਾ ਗਿਆ ਹੈ, ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਇੱਕ ਤੋਂ ਵੱਧ ਜਿਹੜੇ ਡਰੋਨ ਨੇ ਉਹਨਾਂ ਨੂੰ ਖਤਮ ਕਰਨ ਦਾ, ਉਹਨਾਂ ਦੇ ਮੁਕਾਬਲਾ ਕਰਨ ਦੀ ਸਮਰੱਥਾ ਜਿਹੜੀ ਹੈ ਇਸ ਨਵੇਂ ਡਰੋਨ ਕਿਲਰ ਜਿਹੜਾ ਹੈ ਇਸ ਦੇ ਵਿੱਚ ਇੰਨੀ ਪਾਵਰ ਦਿੱਤੀ ਗਈ ਹੈ। ਤਾਂ ਇਸ ਦਾ ਨਾਮ ਵੀ ਤੁਹਾਨੂੰ ਦੱਸਦੇ ਹਾਂ, ਬਾਰ-ਬਾਰ ਦੱਸ ਰਹੇ ਹਾਂ ਕਿ ਭਾਰਤ ਦੇ ਭਾਰਗਵਸਵਰ ਕਾਊਂਟਰ ਡਰੋਨ ਸਿਸਟਮ ਦਾ ਜਿਹੜਾ ਹੈ ਸਫਲ ਪ੍ਰੀਖਣ ਕੀਤਾ ਗਿਆ ਹੈ ਤੇ ਅਜਿਹੇ ਦੇ ਵਿੱਚ ਲੋਕ ਵੀ ਕਾਫੀ ਜ਼ਿਆਦਾ ਖੁਸ਼ ਵਿਖਾਈ ਦੇ ਰਹੇ ਨੇ, ਕਿਉਂਕਿ ਜਿੱਥੇ ਇੱਕ ਪਾਸੇ ਭਾਰਤ ਵਿਕਾਸਸ਼ੀਲ ਦੇਸ਼ਾਂ ਦੀ ਸੂਚੀ ਦੇ ਵਿੱਚ ਆਉਂਦਾ ਹੈ ਤਾਂ ਕਿਹਾ ਜਾਂਦਾ ਹੈ ਕਿ ਭਾਰਤ ਦੇ ਕੋਲ ਇੰਨਾ ਤਗੜਾ ਸਿਸਟਮ ਨਹੀਂ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਭਾਰਤ ਨੇ ਦੁਸ਼ਮਣ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਉਹਨਾਂ ਦੀ ਧਰਤੀ ਤੇ ਜਾ ਕੇ ਇੱਥੋਂ ਤੱਕ ਕਿ ਅੱਤਵਾਦ ਦੇ ਟਿਕਾਣਿਆਂ ਨੂੰ ਢਹਿ ਢੇਰੀ ਕੀਤਾ, ਉਸ ਤੋਂ ਬਾਅਦ ਗੁਆਂਢੀ ਮੁਲਕ ਵੀ ਭਾਰਤ ਦੀ ਤਾਕਤ ਤੋਂ ਥਰ-ਥਰ ਕੰਬ ਰਹੇ ਸਨ ਤੇ ਉਹ ਸਭ ਦੇ ਵਿਚਾਲੇ ਭਵਿੱਖ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਥਿਤੀ ਨਾ ਬਣੇ, ਇੱਕ ਨਵੇਂ ਖਤਰਨਾਕ ਡਰੋਨ ਕਿਲਰ ਦਾ ਸਫਲ ਪ੍ਰੀਖਣ ਜਿਹੜਾ ਹੈ ਕੀਤਾ ਗਿਆ। ਪਾਕਿਸਤਾਨ ਤੋਂ ਲੈ ਕੇ ਚਾਈਨਾ ਦੀ ਵੀ ਜਿਹੜੀ ਹੈ ਨੀਂਦ ਉੱਡ ਚੁੱਕੀ ਹੈ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਦੁਸ਼ਮਣ ਦੇ ਛੱਕੇ ਛੁਡਾ ਸਕਦਾ ਹੈ। ਤਾਂ ਇਹ ਕੰਮ ਕਿਸ ਤਰ੍ਹਾਂ ਕਰਦਾ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜਾ ਇਹ ਨਵਾਂ ਸਿਸਟਮ ਹੈ ਭਗਤਸਵਰ, 2.5 ਕਿਲੋਮੀਟਰ ਦੀ ਦੂਰੀ ਤੇ ਆਉਣ ਵਾਲੇ ਛੋਟੇ ਡਰੋਨਾਂ ਦਾ ਪਤਾ ਲਗਾਉਣ ਅਤੇ ਉਹਨਾਂ ਨੂੰ ਖਤਮ ਕਰਨ ਦੀ ਸਮਰੱਥਾ ਜਿਹੜਾ ਇਹ ਰੱਖਦਾ ਹੈ। ਇਹ ਰੱਖਿਆ ਦੀ ਪਹਿਲੀ ਪਰਤ ਵਜੋਂ ਗੈਰ ਗਾਈਡਡ ਮਾਈਕਰੋ ਰਾਕੇਟਾਂ ਦੀ ਵਰਤੋਂ ਕਰਦਾ, ਜੋ ਕਿ 20 ਮੀਟਰ ਦੇ ਘੇਰੇ ਵਾਲੇ ਡਰੋਨਾਂ ਨੂੰ ਖਤਮ ਕਰਨ ਦੇ ਵਿੱਚ ਇਸ ਦੀ ਕਪੈਸਿਟੀ ਹੁੰਦੀ ਹੈ। ਇਸ ਕਦਰ ਜਿਹੜਾ ਇਹ ਕੰਮ ਕਰਦਾ। ਇਹ ਨਿਰੀਖਣ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਵੇਲੇ ਇਸ ਦਾ ਪ੍ਰੀਖਣ ਕੀਤਾ ਜਾਂਦਾ ਹੈ, ਇੱਕ ਤੋਂ ਬਾਅਦ ਇੱਕ ਤਿੰਨ ਰਾਕੇਟ ਜਿਹੜੇ ਆ ਦਾਗੇ ਜਾਂਦੇ ਨੇ। ਗੋਪਾਲਪੁਰ ਦੀ ਧਰਤੀ ਦੇ ਉੱਤੇ ਇਹ ਸਫਲ ਪ੍ਰੀਖਣ ਜਿਹੜਾ ਹੈ ਕੀਤਾ ਗਿਆ। Solar Defence and Aerospace Limited ਦੇ ਵੱਲੋਂ ਇੱਕ ਘੱਟ ਕੀਮਤ ਵਾਲਾ ਕਾਊਂਟਰ ਡਰੋਨ ਸਿਸਟਮ ਜਿਹੜਾ ਹੈ ਤਿਆਰ ਕੀਤਾ ਗਿਆ, ਜੋ ਕਿ ਇੱਕ ਤੋਂ ਵੱਧ ਡਰੋਨਾਂ ਦੇ ਖਤਰੇ ਦਾ ਮੁਕਾਬਲਾ ਕਰਨ ਦੀ ਇਸ ਦੀ ਕਪੈਸਿਟੀ ਹੈ।